ਸੁਪਨੇ ਸੜ ਕੇ ਸਵਾਹ ਹੋ ਰਹੇ ਆ, ਖੇਤਾਂ ਦੇ ਵਿੱਚੋਂ ਲਾਟਾਂ ਉੱਠ ਰਹੀਆਂ, ਚਾਰੇ ਪਾਸੇ ਧੂੰਆਂ ਰੋਲ ਦਿਸਦਾ ਤੇ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੁੰਦੀਆਂ ਵੀਡੀਓ ਵੇਖ ਕੇ ਗੱਚ ਭਰ ਆਉਂਦਾ। ਜਿਹੜੇ ਸੰਵੇਦਨਸ਼ੀਲ ਆ ਉਹਨਾਂ ਦਾ ਗੱਚ ਭਰ ਆਉਂਦਾ, ਬਾਕੀਆਂ ਲਈ ਤਾਂ ਇਹ ਤਮਾਸ਼ਾ ਹੀ ਆ। ਜੋ ਕੁਝ ਇਸ ਵੇਲੇ ਪੰਜਾਬ ਦੇ ਖੇਤਾਂ ਦੇ ਵਿੱਚ ਅੱਗ ਦੇ ਰੂਪ ਦੇ ਵਿੱਚ, ਲਾਟਾਂ ਦੇ ਰੂਪ ਦੇ ਵਿੱਚ ਦਿਸ ਰਿਹਾ, ਦਾਣੇ ਮੱਚ ਰਹੇ ਜਿਵੇਂ ਕਣਕ ਦੇ, ਜਿਵੇਂ ਸਵਾਹ ਦੀਆਂ ਢੇਰੀਆਂ ਬਣ ਰਹੇ ਖੇਤ ਆ ਜਿਹੜੇ। ਉਸ ਤੋਂ ਬਾਅਦ ਮੇਰੀ ਉਹਨਾਂ ਅਖੌਤੀ ਸਮਾਜ ਸੇਵਕਾਂ ਨੂੰ ਤੇ ਉਹਨਾਂ ਵਿਹਲੜਾਂ ਨੂੰ ਤੇ ਲਾਹਣਤੀਆਂ ਨੂੰ ਇੱਕ ਬੇਨਤੀ ਆ, ਜਿਹੜੇ ਕਹਿੰਦੇ ਹੁੰਦੇ ਵੀ ਕਿਸਾਨ ਤਾਂ ਵਿਹਲੇ ਹਨ, ਕਿਸਾਨਾਂ ਕੋਲੇ ਕੰਮ ਕੋਈ ਨਹੀਂ, ਚੰਗਾ ਭਲਾ ਸਰਕਾਰਾਂ ਨੇ ਸਭ ਕੁਝ ਦਿੱਤਾ, ਇਹ ਰੱਜਦੇ ਹੀ ਨਹੀਂ, ਇਹ ਤਾਂ ਸੜਕਾਂ ਦੇ ਉੱਤੇ ਬਹਿਣਾ ਇਹਨਾਂ ਦਾ ਇੱਕ ਕੰਮ ਬਣ ਗਿਆ, ਇਹਨਾਂ ਨੂੰ ਤਾਂ ਜੀ ਫੰਡਿੰਗ ਹੁੰਦੀ ਹੈ, ਫਲਾਨਾ ਹੁੰਦਾ ਹੈ। ਜਿਹੜੇ ਇਹੋ ਜਿਹੀ ਬਕਵਾਸ ਕਰਦੇ ਹੁੰਦੇ ਉਹਨਾਂ ਨੂੰ ਮੇਰੀ ਬੇਨਤੀ ਆ ਵੀ ਤੁਸੀਂ ਖੇਤਾਂ ਦੇ ਵਿੱਚ ਆ ਕੇ ਲੱਗੀ ਹੋਈ ਅੱਗ ਦੇਖੋ। ਉਹਨਾਂ ਨੂੰ ਮੇਰੀ ਬੇਨਤੀ ਆ ਵੀ ਤੁਸੀਂ ਖੇਤਾਂ ਦੇ ਵਿੱਚ ਇਸ ਵੇਲੇ ਸੜ ਰਹੇ ਸੁਪਨੇ ਵੇਖੋ, ਤੁਸੀਂ ਕਿਸਾਨ ਦੀਆਂ ਸਧਰਾਂ ਨੂੰ ਕਿਵੇਂ ਲਾਂਬੂ ਲੱਗ ਰਿਹਾ ਇਹ ਆ ਕੇ ਦੇਖੋ। ਕੱਲੀਆਂ ਗੱਲਾਂ ਨਾ ਕਰੋ ਬਈ ਇਹ ਟੋਲ ਤੇ ਬਹਿ ਗਏ, ਇਹ ਫਲਾਣੀ ਥਾਂ ਬਹਿ ਗਏ, ਉਹਨਾਂ ਨੂੰ ਬਹਿਣ ਦਾ ਚਾਅ ਨਹੀਂ ਹੁੰਦਾ। ਤੇ ਜੋ ਕੁਝ ਇਸ ਵੇਲੇ ਵਾਪਰ ਰਿਹਾ ਤੁਸੀਂ ਉਹਦੀ ਕੋਈ ਭਰਪਾਈ ਕਰਦੇ ਹੋ? ਤੁਹਾਨੂੰ ਹੈ ਇਸ ਗੱਲ ਦੀ ਪੀੜ? ਤੁਹਾਨੂੰ ਕੋਈ ਪੀੜ ਨਹੀਂ, ਕਿਉਂਕਿ ਤੁਹਾਡੇ ਹੋਰ ਕਾਰੋਬਾਰ ਆ। ਉਹਨਾਂ ਨੂੰ ਅੱਗ ਇਵੇਂ ਨਹੀਂ ਲੱਗਦੀ ਹਰ ਸਾਲ ਜਿਵੇਂ ਇੱਥੇ ਲੱਗ ਰਹੀ ਆ। ਇਹ ਅੱਗ ਤੁਸੀਂ ਆਪਦੀ ਜੀਭ ਨਾਲ ਵੀ ਲਾਈ ਆ ਸਮੇਂ-ਸਮੇਂ ਦੇ ਉੱਤੇ। ਇਹ ਅੱਗ ਕੁਦਰਤੀ ਕਾਰਨਾਂ ਕਰਕੇ ਵੀ ਲੱਗ ਰਹੀ ਹੈ ਤੇ ਕਈ ਸ਼ਰਾਰਤੀ ਕਾਰਨਾਂ ਕਰਕੇ ਵੀ ਲੱਗ ਰਹੀ ਆ।